ਯਾਦ ਹੈ, ਇੱਥੋਂ ਦੀ ਗੱਲ ਹੈ ਕੈਲਗਰੀ ਦੀ, ਅਹ ਮੈਨੂੰ ਕਿਸੇ ਨੇ ਦੱਸਿਆ ਵੀ ਕੋਵਿਡ ਡੇਜ਼ ਸੀਗੇ, ਬਾਹਰ ਜਾ ਨਹੀਂ ਸਕਦੇ ਸੀ, ਬਜ਼ੁਰਗ ਨੂੰ ਆਦਤ ਸੀ ਸੈਰ ਕਰਨ ਦੀ, ਕਿਉਂਕਿ ਅਬ ਹੁੰਦਾ ਵੀ ਰੋਟੀ ਨਹੀਂ ਹਜਮ ਆਉਣੀ। ਉਹ ਨਿੱਕਾ ਜਿਹਾ ਘਰ ਸੀਗਾ, ਉਹ ਅਹ, ਉਹ ਜਿਹੜੀ ਉਹਨਾਂ ਦਾ ਲਿਵਿੰਗ ਰੂਮ ਹੈ, ਉੱਥੋਂ ਤੇ ਸੋਫੇ ਤੱਕ ਗੇੜੇ ਕੱਢੀ ਜਾਂਦਾ ਸੀ। ਕਹਿੰਦੇ ਬੁੜਾ ਪਤਾ ਨਹੀਂ ਕਿਉਂ ਗੇੜੇ ਕੱਢੀ ਜਾਂਦਾ, ਚੁੱਲ੍ਹੇ ਤੇ ਤੁਰਿਆ ਫਿਰਦਾ, ਇਹਨੂੰ ਪਤਾ ਨਹੀਂ ਲੱਗਦਾ ਪਰੇ ਹੋ ਕੇ ਬੈਠ ਜਾਵੇ। ਹੁਣ ਦੇਖੋ ਨਾ, ਉਹਦੀ ਆਪਣੀ ਅਹ, ਹੈਗੀ ਆ ਫਿਜ਼ੀਕਲ ਨੀਡ ਹੈ ਕਿ ਮੈਂ ਤੁਰਨਾ ਹੈ।
ਹਾਂਜੀ।
ਉਹ ਕਹਿੰਦੇ ਤੋਂ ਟਿੱਕੇ ਨਹੀਂ ਬੈਠਿਆ ਜਾਂਦਾ, ਤੁਰਿਆ ਫਿਰਦਾ, ਇਹ ਤਾਂ ਚ- ਪਰੇ ਨਹੀਂ ਹੋਇਆ ਜਾਂਦਾ ਇਹ ਤੋਂ। ਮੈਂ ਇੱਥੇ ਗਾਣੇ ਸੁਣਨੇ ਨੇ, ਮੈਂ ਇੱਥੇ ਡਿਫਰੈਂਟ ਤਰੀਕੇ ਨਾਲ ਆਪਣਾ ਆਪਣਾ ਕੰਮ ਕਰਨਾ ਹੈ, ਇਹ ਬੈਠ ਜਾਵੇ ਪਰੇ ਹੋ ਕੇ। ਹੁਣ ਆ ਨਿੱਕੀ ਜਿਹੀ ਗੱਲ ਹੈ, ਹਾਲਾਂਕਿ ਦੋਨੇ ਇੱਕ ਦੂਜੇ ਨੂੰ ਕਹਿ ਲੈਣ ਵੀ ਮੈਂ ਥੋੜੇ ਚਿਰ ਬਾਅਦ ਤੁਰ ਫਿਰ ਕੇ ਬਹਿ ਜਾਊਂਗਾ, ਉਹ ਵੀ ਨਹੀਂ ਕਹਿੰਦਾ, ਕਹਿੰਦੀ ਉਹ ਵੀ ਨਹੀਂ ਵੀ ਮੈਂ ਗਾਣੇ ਸੁਣਨੇ ਨੇ, ਤੂੰ ਪਰੇ ਹੋ ਜਾ। ਉਹ ਅਣਕਿਹਾ ਹੋਇਆ ਹੀ ਚੁਭੀ ਜਾਂਦਾ ਦੋਨੋਂ ਪਾਸੇ।
ਹੂੰ।